ਸਤਿ ਸ਼੍ਰੀ ਅਕਾਲ ਦੋਸਤੋ, ਬਈ ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਆਪਾਂ ਖੜੇ ਆ SR commercial goat farm ਦੇ ਵਿੱਚ ਤੇ ਮਗਰਲੇ ਪਾਸੇ ਇਹਨਾਂ ਦੀਆਂ ਬੱਕਰੀਆਂ ਨੇ ਬਾਈਆਂ ਦੀਆਂ। ਤੇ ਆਪਾਂ ਜਿਹੜੀ ਅੱਜ ਵੀਡੀਓ ਕਰਨ ਲੱਗੇ ਆ, ਇਹਦਾ ਟੌਪਿਕ ਹੈਗਾ ਗਾ ਵੀ ਬੱਕਰੀਆਂ ਦੇ ਵਿੱਚ ਵੈਕਸੀਨ ਕਿੰਨੀ ਕੁ ਜ਼ਰੂਰੀ ਆ ਤੇ ਵੈਕਸੀਨ ਕਦੋਂ ਕਰਨੀ ਚਾਹੀਦੀ ਆ, ਕਿਹੜੀ ਬਿਮਾਰੀ ਲਈ ਕਿਹੜੀ ਵੈਕਸੀਨ ਜ਼ਰੂਰੀ ਹੁੰਦੀ ਆ। ਤੇ ਬਾਈ ਸੰਦੀਪ ਖੜਾ ਆਪਣੇ ਨਾਲ, ਇਹਦੇ ਨਾਲ ਆਪਾਂ ਇਹ ਸਾਰੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸੰਦੀਪ, ਇਹ ਬੱਕਰੀਆਂ 'ਚ ਵੈਕਸੀਨ ਕਰਨੀ ਕਿੰਨੀ ਕੁ ਜ਼ਰੂਰੀ ਆ ਤੇ ਜੇ ਆਪਾਂ ਨਾ ਕਰੀਏ ਤਾਂ ਕੀ ਨੁਕਸਾਨ ਹੁੰਦੇ ਆਪਣੀਆਂ ਬੱਕਰੀਆਂ ਦੇ ਵਿੱਚ?
ਤਾਂ ਦੇਖੋ, ਇਹ ਗੱਲ ਕਿ ਬਹੁਤ ਸਾਰੇ ਲੋਕਾਂ ਦਾ ਸਵਾਲ ਆਉਂਦਾ, ਕਈ ਕਈ ਫਾਰਮਰਾਂ ਨੂੰ। ਜਦੋਂ ਅਸੀਂ ਅੱਜ ਤੋਂ ਪਹਿਲਾਂ ਫਾਰਮ ਸ਼ੁਰੂ ਕੀਤਾ ਸੀਗਾ, 8 ਸਾਲ ਸਾਨੂੰ ਫਾਰਮ ਕਰਦੇ ਨੂੰ ਹੋ ਗਏ, ਤਾਂ ਲਗਭਗ ਵੀ ਕਹਿਣ ਦਾ ਮਤਲਬ ਕਿ ਕਿਸੇ ਬੰਦੇ ਨੂੰ ਪਤਾ ਨਹੀਂ ਸੀਗਾ ਆਪਣੇ, ਮੈਂ ਕਹਿੰਦਾ ਵੀ ਪੰਜਾਬ ਵਿੱਚ ਬਹੁਤ ਘੱਟ ਲੋਕਾਂ ਨੂੰ ਇੱਕ ਵੈਕਸੀਨ ਬਾਰੇ ਜਾਣਕਾਰੀ ਹੁੰਦੀ ਸੀਗੀ।
ਹੂੰ ਹੂੰ ਠੀਕ ਹੈ।
ਤੇ ਅਸੀਂ ਹੀ ਉੱਥੋਂ ਕਨਸੈਪਟ ਸਾਨੂੰ ਮਥੁਰਾ ਤੋਂ ਸਿਖਾਇਆ ਗਿਆ, ਬੱਕਰੀਆਂ 'ਚ ਆਹ ਬਿਮਾਰੀਆਂ ਹੁੰਦੀਆਂ ਤੇ ਇਹਨੇ ਰੋਕਥਾਮ ਲਈ ਆਹ ਆਹ ਵੈਕਸੀਨਾਂ ਤੁਸੀਂ ਲਾਉਣੀਆਂ ਜ਼ਰੂਰੀ ਹੈ, ਤੁਸੀਂ ਅਗਰ ਫਾਰਮ ਕਰਦੇ ਹੋ।
ਹੂੰ ਤੇ ਜਿਵੇਂ ਅੱਜ ਜਿਹੜੀ ਹੁੰਦੇ ਸੀ ਉਹ ਘੱਟ ਲਾਉਂਦੇ ਸੀ ਨਾ?
ਤਾਂ ਦੇਖੋ, ਘੱਟ ਲਾਉਂਦੇ ਸੀਗੇ। ਦੇਖੋ, ਪਤਾ ਕੀ ਹੈ, ਕਿਉਂਕਿ ਇੱਕ ਜਾਨਵਰ ਆਪਾਂ, ਠੀਕ ਹੈ, ਆਪਾਂ ਇਹਦਾ ਫਾਰਮਿੰਗ ਕਰ ਰਹੇ ਹਾਂ, ਪਹਿਲਾਂ ਵੀ ਗੱਲ ਕਰਕੇ ਹਟੇ ਕਿ ਆਪਾਂ ਵੀ ਆਊਟਪੁੱਟ ਕੱਢਣੀ ਆਪਾਂ ਆਪਣੇ ਜਾਨਵਰ ਚੋਂ।
ਹੂੰ ਹੂੰ ਠੀਕ ਹੈ।
ਆਪਾਂ ਉਹਦੇ ਰੁਪਈਆ ਲਾਇਆ, ਆਪਾਂ ਨੂੰ ਚੰਗੇ ਰੁਪਈਏ ਉਹ ਕਮਾਈ ਦੇ ਕੇ ਜਾਵੇ ਤੇ ਜਾਨਵਰ ਦੀ ਕੇਅਰ ਕਰਨੀ ਵੀ ਆਪਣੇ ਹੱਥ ਦੇ ਵਿੱਚ ਹੈ।
ਹੂੰ ਹੂੰ
ਅਗਰ ਉਹ ਕਿਸੇ ਬਿਮਾਰੀ ਲੱਗਣ ਨਾਲ, ਵਾਇਰਲ ਡਿਜ਼ੀਜ਼ ਨਾਲ ਮਰਦਾ, ਬਿਮਾਰੀ ਨਾਲ, ਤਾਂ ਉਹ ਆਪਣੀ ਗਲਤੀ ਹੈ, ਕਿਉਂਕਿ ਆਪਾਂ ਇਹਦੇ ਵੈਕਸੀਨ ਨਹੀਂ ਲਾਈ ਹੈਗੀ।
ਹੂੰ ਹੂੰ ਠੀਕ ਹੈ।
ਫਿਰ ਆਪਾਂ ਕਹਿੰਦੇ ਆਪਣੇ ਫਾਰਮ ਘਾਟੇ 'ਚ ਵਗ ਗਏ।
ਹੂੰ
ਆਪਣੇ ਬੱਚਿਆਂ ਦੇ ਵਿੱਚ ਰੋਗ ਆ ਜਾਂਦੇ, ਛੋਟੇ ਜਿਹੇ ਬੱਚਿਆਂ ਦੇ ਵਿੱਚ, ਬੱਕਰੀਆਂ ਦੇ ਬੱਚੇ ਨਹੀਂ ਬਚ ਪਾਉਂਦੇ ਕਈ ਫਾਰਮਰਾਂ ਤੋਂ।
ਹੂੰ ਹੂੰ
ਬਹੁਤ ਸਾਰੇ ਵੀ ਅਸੀਂ ਜਾਂਦੇ ਹਾਂ ਪੰਜਾਬ 'ਚ ਬੱਕਰੀਆਂ ਲੈਣ, ਤਾਂ ਲੋਕ ਕਹਿੰਦੇ ਆ ਬਈ ਸਾਡੇ 30 ਬੱਚੇ ਸੀਗੇ, ਬਾਈ 10 ਰਹਿ ਗਏ, 20 ਮਰ ਗਏ।
ਹੂੰ ਹੂੰ ਮਰ ਗਏ, ਮਰ ਗਏ ਨਾ।
ਠੀਕ ਹੈ, ਆਏ ਸਾਲ ਹੀ ਮਰਦੇ ਆ, ਹਰ ਵਾਰ ਇਹੀ ਹਾਲ ਹੁੰਦਾ।
ਇਹ ਆਏ ਸਾਲ ਹੀ ਮਰਦੇ ਆ। ਹੂੰ
ਪਹਿਲੀ ਗੱਲ ਉੱਥੇ ਗਲਤੀ ਹੁੰਦੀ ਹੈ ਕਿ ਉਹਨਾਂ ਦੀ ਮੈਨੇਜਮੈਂਟ ਨਹੀਂ ਸਹੀ ਹੁੰਦੀ।
ਠੀਕ ਹੈ।
ਜਿਹੜੀ ਬੱਚਿਆਂ ਨੂੰ ਤੁਹਾਡੇ ਰੱਖਣ ਦੀ ਜਗ੍ਹਾ ਹੈਗੀ ਆ, ਉਹ ਬਿਲਕੁਲ ਨੀਟ ਐਂਡ ਕਲੀਨ, ਬਿਲਕੁਲ ਸਾਫ਼ ਸੁਥਰੀ ਹੋਵੇ, ਗਿੱਲਾ ਨਾ ਹੋਵੇ ਬਿਲਕੁਲ ਵੀ, ਠੀਕ ਹੈ।
ਹੂੰ ਹੂੰ ਥੱਲੋਂ ਗਿੱਲਾ ਨਾ ਹੋਵੇ ਨਾ। ਹੂੰ
ਹੁਣ ਉੱਥੇ ਕੀ ਆ, ਉੱਥੇ ਬੱਕਰੀਆਂ ਹੁੰਦੀਆਂ ਨੇ, ਉੱਥੇ ਬੱਚੇ ਰਹਿ ਰਹੇ ਹੁੰਦੇ ਆ, ਜਿਹਨੇ ਕੀ ਆ ਨੁਕਸਾਨ ਹੁੰਦਾ।
ਹੂੰ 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 ਹੂੰ
ਇੱਕ ਸਾਇੰਟੀਫਿਕ ਤਰੀਕੇ ਦੀ ਫਾਰਮਿੰਗ ਦੇ ਜਿਹੜੇ ਰੂਲ ਹੁੰਦੇ, ਤੁਹਾਨੂੰ ਉਹ ਸਮਝਾ ਰਿਹਾ ਮੈਂ। ਦੂਜੀ ਗੱਲ ਕੀ ਹੈ, ਇੱਕ ਵੈਕਸੀਨੇਸ਼ਨ ਦੀ ਆਪਾਂ ਗੱਲ ਕਰਦੇ ਕਿ ਵੈਕਸੀਨੇਸ਼ਨ ਕਿਉਂ ਜ਼ਰੂਰੀ ਹੈ ਤੇ ਕਿੰਨੀ ਜ਼ਰੂਰੀ ਹੈ।
ਹੂੰ
ਮੈਂ ਕਹਿੰਦਾ ਵੀ ਸਾਡਾ ਤਜਰਬਾ 8 ਸਾਲਾਂ ਦਾ ਹੈਗਾ ਕਿ ਜਿਹੜੇ ਫਾਰਮ ਦੇ ਵਿੱਚ ਵੈਕਸੀਨ ਹੁੰਦੀ ਆ, ਪ੍ਰੋਪਰ ਫਾਰਮਰ ਰੂਲ ਫੋਲੋ ਕਰਦਾ, ਚਾਰਟ ਫੋਲੋ ਕਰਦਾ ਹੈਗਾ, ਮੈਂ ਕਹਿੰਦਾ ਵੀ 70% ਤੁਹਾਡੀਆਂ ਬੱਕਰੀਆਂ 'ਚ ਬਿਮਾਰੀ ਆਉਂਦੀ ਨਹੀਂ।
ਹੂੰ ਹੂੰ ਠੀਕ ਹੈ। ਵੈਕਸੀਨ ਹੁੰਦੀ ਕਿਹੜੀ ਕਿਹੜੀ ਆ ਬਾਈ?
ਵੈਕਸੀਨ ਆ ਵੀ ਬੱਕਰੀਆਂ ਦੇ 4 ਪ੍ਰਕਾਰ ਦੀ ਵੈਕਸੀਨ ਲੱਗਦੀ ਹੈਗੀ।
ਹੂੰ
ਵੈਕਸੀਨ ਆਪਾਂ ਉਸ ਨੂੰ ਕਹਿੰਦੇ ਆ ਕਿ ਜਿਹੜੀ ਕੀ ਆ ਕੋਈ ਬਿਮਾਰੀ ਬੱਕਰੀਆਂ ਵਿੱਚ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਹੁੰਦੀਆਂ ਕਿ ਜਿਨ੍ਹਾਂ ਦਾ ਕੋਈ ਇਲਾਜ ਹੈ ਨਹੀਂ, ਜੇ ਉਹ ਬੱਕਰੀਆਂ 'ਚ ਆ ਜਾਣ ਤਾਂ ਉਹ ਜਾਨਲੇਵਾ ਸਾਬਤ ਹੁੰਦੀਆਂ ਨੇ।
ਹੂੰ ਠੀਕ ਹੈ। ਹੂੰ ਠੀਕ ਹੈ।
ਤਾਂ ਉਹਨਾਂ ਦੀ ਰੋਕਥਾਮ ਵਾਸਤੇ ਹੀ ਵੈਕਸੀਨ ਬਣਾਈ ਜਾਂਦੀ ਹੈ ਕਿ ਉਹ ਬਿਮਾਰੀ ਆਉਣ ਨਾ ਦਿੱਤੀ ਜਾਵੇ, ਕਿਉਂਕਿ ਜਿਹੜੀ ਵੈਕਸੀਨ ਹੁੰਦੀ ਆ ਉਹ ਬਿਮਾਰੀ ਆਉਣ ਤੋਂ ਪਹਿਲਾਂ ਹੀ ਇੱਕ ਸਵਸਥ ਜਾਨਵਰ ਜਿਹੜਾ ਸਾਡਾ ਸਹੀ ਖਾਂਦਾ ਪੀਂਦਾ, ਉਹਨੂੰ ਕੋਈ ਬੁਖਾਰ ਨਹੀਂ, ਉਹਨੂੰ ਕੋਈ ਦਸਤ ਨਹੀਂ ਹੈਗੇ, ਉਸੇ ਹੀ ਜਾਨਵਰ ਨੂੰ ਵੈਕਸੀਨ ਲਗਾਈ ਜਾਂਦੀ ਹੈ।
ਹੂੰ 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 ਠੀਕ ਹੈ, ਬਿਮਾਰ ਨੂੰ ਨਹੀਂ ਲੱਗਦੀ।
ਬਿਮਾਰ ਨੂੰ ਕਦੇ ਵੀ ਨਹੀਂ ਲੱਗਦੀ, ਜਿਹੜਾ ਤੁਹਾਡਾ ਸਵਸਥ ਹੈ ਉਸ ਨੂੰ ਵੈਕਸੀਨ ਲੱਗੂਗੀ।
ਹੂੰ।
ਵੈਕਸੀਨ ਹੁੰਦਾ ਕੀ ਹੈ, ਜਿਹੜੀ ਬਿਮਾਰੀ ਦੀ ਲਾਵਾਂਗੇ ਉਹੀ ਬਿਮਾਰੀ ਦੇ ਐਂਟੀਬਾਡੀਜ਼, ਉਹੀ ਬੈਕਟੀਰੀਆ ਜਿਹੜੇ ਬਣਾ ਕੇ ਉਹਦੀ ਬੋਡੀ ਛੱਡੇ ਜਾਂਦੇ ਆ, ਤਾਂ ਕਿ ਅਗਰ ਜੇ ਓਰੀਜਨਲ ਦੇ ਵਿੱਚ ਅਗਰ ਕੋਈ ਵਾਇਰਸ ਆਉਂਦਾ ਤਾਂ ਉਹ ਉਹਨਾਂ ਦੀ ਬੱਕਰੀਆਂ ਦਾ ਜਿਹੜਾ ਸਰੀਰ ਆ, ਬੋਡੀ ਹੈ ਇਹਨਾਂ ਦੀ, ਪਹਿਲਾਂ ਹੀ ਉਹ ਬਿਮਾਰੀ ਲੜਨ ਦੇ ਸਮਰੱਥ ਹੋਵੇ।
ਬੈਕਟੀਰੀਆ ਹੁੰਦਾ, ਠੀਕ ਹੈ। ਹੂੰ। ਠੀਕ ਹੈ।
ਠੀਕ ਹੈ, ਤਾਂ ਇਸ ਨੂੰ ਆਪਾਂ ਵੈਕਸੀਨ ਕਹਿੰਦੇ ਨੇ ਕਿ ਜਿਹੜੀ ਬਿਮਾਰੀ ਆਉਣ ਤੋਂ ਹਮੇਸ਼ਾ ਪਹਿਲਾਂ ਲੱਗਦੀ ਹੈ।
ਹੂੰ ਹੂੰ। ਇਹ ਤਾਂ ਬਈ ਗੱਲ ਹੋ ਗਈ, ਜੇ ਆਪਾਂ ਇਹ ਲਾਵਾਂਗੇ ਤਾਂ ਆਪਣੇ ਬੱਕਰੀਆਂ ਨੂੰ ਬਿਮਾਰੀ ਆਉਂਦੀ ਨਹੀਂ ਨਾ।
ਹਾਂਜੀ, ਹੁਣ ਦੇਖੋ
ਜੇ ਜਿਹੜੇ ਬੰਦੇ ਲਾਉਂਦੇ ਨਹੀਂ ਫਿਰ ਉਹਨਾਂ ਨੂੰ ਕੀ ਨੁਕਸਾਨ ਹੁੰਦਾ ਇਹਦਾ?
ਬਈ ਜੀ ਨੁਕਸਾਨ ਕੀ ਹੁੰਦਾ, ਹੁਣ ਤਾਂ ਮੈਂ ਤੁਹਾਨੂੰ ਇੱਕ ਛੋਟੀ ਐਗਜ਼ਾਮਪਲ ਦਿਖਾਉਣਾ ਦਿੰਦਾ ਮੈਂ ਕਿ ਜਿਵੇਂ ਬੱਕਰੀਆਂ 'ਚ ਸਭ ਤੋਂ ਜਿਹੜੀ ਖਤਰਨਾਕ ਬਿਮਾਰੀ ਹੈਗੀ ਉਹ ਹੈ ਈਟੀ, ਜਿਹਨੂੰ ਆਪਾਂ ਬੋਲਦੇ ਨੇ ਐਂਟੈਰੋਟੌਕਸੀਮੀਆ, ਆਂਤੜੀਆਂ ਦਾ ਜ਼ਹਿਰ ਪੈਦਾ ਹੋਣਾ।
ਹੂੰ ਹੂੰ। ਈਟੀ। ਠੀਕ ਹੈ। ਜ਼ਹਿਰ ਪੈਦਾ ਹੋਣਾ।
ਜਾਂ ਜਿਵੇਂ ਕਹਿੰਦੇ ਆ ਬੱਕਰੀਆਂ ਬਈ ਮਰ ਗਈਆਂ, ਕਿਸੇ ਨੇ ਜ਼ਹਿਰੀਲੀ ਪਦਾਰਥ ਖਾ ਲਈ, ਬਈ ਝੋਨੇ ਵਾਲਾ ਪਾਣੀ ਪੀ ਗਈਆਂ ਬੱਕਰੀਆਂ, ਬਈ ਇੱਕਦਮ 4 ਬੱਕਰੀਆਂ ਮਰ ਗਈਆਂ, ਫਾਰਮ ਦੀਆਂ 8 ਮਰ ਗਈਆਂ।
ਹੂੰ ਹੂੰ ਹੂੰ
ਜਾਂ ਆਪਾਂ ਦੇਣੇ ਆ ਵੀ ਕਣਕਾਂ ਦਾ ਜਦੋਂ ਵੱਢ ਹੁੰਦਾ ਗਾ, ਬਣ ਖਾਲੀ ਹੁੰਦੇ ਆ, ਸਭ ਤੋਂ ਵੱਧ ਫਾਰਮਰ ਦੀਆਂ ਬੱਕਰੀਆਂ ਉਦੋਂ ਮਰਦੀਆਂ ਨੇ ਦਸਤ ਲੱਗ ਕੇ, ਕਿਉਂਕਿ ਦਾਣੇ ਓਵਰ ਤੋਂ ਵੱਧ ਖਾ ਜਾਂਦੀਆਂ ਨੇ।
ਹੂੰ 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 ਹੂੰ
ਇਹ ਬਿਮਾਰੀ ਹੁੰਦੀ ਕੀ ਹੈਗੀ, ਅਗਰ ਤੁਹਾਡਾ ਜਾਨਵਰ ਦਾ ਖਾਣ ਪੀਣ ਤੁਸੀਂ ਇੱਕਦਮ ਬਦਲਦੇ ਹੋ, ਤੁਹਾਡਾ ਜਾਨਵਰ ਨਾਰਮਲ ਡਾਈਟ ਤੇ ਆ, ਜੇ ਆਪਾਂ ਉਹਨੂੰ ਇੱਕਦਮ 2-3 ਕਿਲੋ ਦਾਣੇ ਸਿੱਟ ਦਈਏ ਤਾਂ ਉਹਨੇ ਜਾਨਵਰ ਦਾ ਹਫੜੇ ਦਫੜੇ ਨੂੰ ਖਾਣਾਗਾ, ਤਾਂ ਉਹਦੇ ਨਾਲ ਕੀ ਇਹਦੀਆਂ ਆਂਤੜੀਆਂ ਵਿੱਚ ਜ਼ਹਿਰ ਪੈਦਾ ਹੋ ਜਾਂਦਾ।
ਹੂੰ। ਠੀਕ ਹੈ। ਹੂੰ ਹੂੰ ਹੂੰ। ਠੀਕ ਹੈ।
ਜਾਂ ਜਿਵੇਂ ਹੁਣ ਸਾਡੇ ਨਰਮਿਆਂ ਦਾ, ਸਾਡੀ ਨਰਮਾ ਬੈਲਟ ਹੈ, ਹੁਣ ਅਸੀਂ ਨਰਮੇ ਚਰਾਵਾਂਗੇ ਤੋਂ ਅੱਗੇ ਨਰਮੇ ਟਿੰਡੇ ਵੀ ਹੋਣਗੇ, ਬੱਕਰੀਆਂ ਵਾਧੂ, ਉਹਨਾਂ ਦੀ ਖੁਰਾਕ ਐਕਸਟਰਾ ਹੋ ਜਾਊਗੀ, ਜਿਹਦੇ ਨਾਲ ਕੀ ਹੈ ਬੱਕਰੀ ਦਾ ਸ਼ਡਿਊਲ ਇੱਕਦਮ ਆਪਾਂ ਚੇਂਜ ਕਰਤਾ, ਉਹਦੇ ਨਾਲ ਕੀ ਹੈ ਬੱਕਰੀ ਔਖਾ ਹੋਊਗੀ ਵੱਧ ਨਵੀਂ ਚੀਜ਼ ਨੂੰ ਸ਼ੌਂਕ ਸ਼ੌਂਕ ਦੇ ਵਿੱਚ।
ਹੂੰ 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 ਹੂੰ। ਚੇਂਜ ਹੋ ਗਿਆ। ਹੂੰ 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 ਹੂੰ
ਔਰ ਇਹ ਬਿਮਾਰੀ ਤੁਹਾਡੀ ਜਿਹੜਾ ਜਾਨਵਰ ਤੁਹਾਡਾ ਬਿਲਕੁਲ ਹੱਟਾ ਖੱਟਾ ਜਾਨਵਰ ਹੈ, ਜਿਹੜਾ ਬਿਲਕੁਲ ਸਵਸਥ ਹੈ, ਇਹ ਉਸੇ ਨੂੰ ਅਟੈਕ ਕਰੂਗੀ।
ਹੂੰ। ਠੀਕ ਹੈ।
ਔਰ ਈਟੀ ਦਾ ਇੱਕ ਇਹ ਚੀਜ਼ ਹੈ ਕਿ ਇਹ ਤੁਹਾਨੂੰ ਇਲਾਜ ਕਰਨ ਦਾ ਮੌਕਾ ਨਹੀਂ ਦਿੰਦੀ, ਵਿਦਨ 10 ਮਿੰਟਾਂ ਦੇ ਵਿੱਚ ਤੁਹਾਡੇ ਜਾਨਵਰ ਦੀ ਮੌਤ ਹੋ ਜਾਂਦੀ ਹੈ।
ਇਹਦਾ ਮੌਤ ਹੀ ਹੋਊ ਹੈ ਸਿੱਧੀ।
ਬਸ ਸਿੱਧਾ ਢਿੱਡ ਫੁੱਲਦਾ ਗਾ ਜਾਨਵਰ ਦਾ ਮਰਨ ਤੋਂ ਬਾਅਦ, ਮੂੰਹ 'ਚੋਂ ਝੱਗ ਆਊਗੀ, ਤਾਂ ਉਹਦੇ ਵਿੱਚ ਦਸਤ ਵੀ ਲੱਗ ਸਕਦੇ ਹਲਕੇ ਨੂੰ।
ਹੂੰ। ਠੀਕ ਹੈ।
ਇਹ ਈਟੀ ਦੀਆਂ ਬਿਮਾਰੀਆਂ ਹੁੰਦੀਆਂ, ਨਿਸ਼ਾਨੀਆਂ ਹੁੰਦੀਆਂ। ਆਪਣੇ ਲੋਕ ਕਹਿੰਦੇ ਆ ਬਈ ਯਾਰ ਬੱਕਰੀਆਂ ਪਤਾ ਨਹੀਂ ਕਿਸੇ ਬੰਦੇ ਦੀਆਂ 5 ਮਰ ਗਈਆਂ ਇੱਕਦਮ, ਬਈ 10 ਮਰ ਗਈਆਂ, ਉਹ ਇੱਕ ਈਟੀ ਹੁੰਦੀ ਆ, ਕਿਉਂਕਿ ਉਹ ਤੁਹਾਨੂੰ ਇਹ ਨਹੀਂ ਪਤਾ ਹੈ ਕਿ ਤੁਹਾਡੀ ਆਹ ਬੱਕਰੀ ਖੜੀ ਹੈ ਤਾਂ ਇਹਨੂੰ ਹੋ ਗਈ, ਬਸ ਉਹ 10 ਮਿੰਟ ਨਾਲ ਮਰ ਗਈ।
ਹੂੰ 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 ਹੂੰ। ਠੀਕ ਹੈ। ਵੀ ਨਾਲ ਦੀ ਨਾਲ ਮਰ ਗਈ।
ਠੀਕ ਹੈ, ਉਹਦਾ ਕੋਈ ਸਿੰਪਟਮ ਨਹੀਂ ਇਹਦਾ ਸ਼ੋਅ ਪਹਿਲਾਂ ਤਾਂ ਦੱਸਦੀ, ਸਾਈਨ ਨਹੀਂ ਦਿੰਦੀ।
ਠੀਕ ਹੈ। ਹੂੰ
ਤਾਂ ਇਹਦੀ ਵੈਕਸੀਨ ਲਗਾਈ ਜਾਂਦੀ ਹੈ ਕਿਉਂਕਿ ਇਹ ਖਤਰਨਾਕ, ਕਿਉਂਕਿ ਇਲਾਜ ਕਰਨ ਟਾਈਮ ਨਹੀਂ ਦਿੰਦੀ।
ਹੂੰ।
ਇਹਦੀ ਵੈਕਸੀਨ ਹੁੰਦੀ ਹੈਗੀ, ਵੈਕਸੀਨ ਲੱਗਦੀ ਹੈ 6 ਮਹੀਨੇ ਤੋਂ ਲੱਗਦੀ ਹੈ ਇੱਕ ਵਾਰੀ, ਠੀਕ ਹੈ, 2 ml dose ਹੁੰਦੀ ਹੈ ਇਹਦੀ।
6 ਮਹੀਨੇ ਬਾਅਦ ਫਿਰ।
ਈਟੀ ਦੀ ਵੈਕਸੀਨ ਹਰ ਇੱਕ ਤੋਂ ਮਿਲ ਜਾਂਦੀ ਹੈ, ਤਾਂ ਉਹ ਕਿੱਥੋਂ ਕਿਸ ਸਿਸਟਮ ਉਹ ਸਾਰਾ ਦੱਸ ਦਿਆਂਗੇ ਆਪਾਂ, ਠੀਕ ਹੈ।
ਹੂੰ ਹੂੰ। ਠੀਕ ਹੈ, ਠੀਕ ਹੈ।
ਉਹ ਤੋਂ ਬਾਅਦ ਦੇ ਵਿੱਚ ਇਹ ਵੈਕਸੀਨ ਈਟੀ ਹੋ ਗਈ।
ਹੂੰ।
ਉਹ ਤੋਂ ਦੂਜਾ ਰੋਗ ਬੱਕਰੀਆਂ ਦਾ PPR ਹੋ ਗਈ।
PPR ਹੋ ਗਈ ਨਾ।
PPR ਕੀ ਹੁੰਦਾ? ਬੱਕਰੀ ਪਲੇਗ ਰੋਗ ਜਿਹਨੂੰ ਆਪਾਂ ਕਹਿ ਦਿੰਦੇ ਆ।
ਹੂੰ ਹੂੰ ਹੂੰ।
ਉਹਦੇ ਵਿੱਚ ਕੀ ਹੁੰਦਾ, ਦਿਮਾਗ ਸਟ੍ਰੈਸ ਦੇ ਵਿੱਚ ਆਇਆ ਜਾਨਵਰ ਦਾ, ਦਿਮਾਗ ਜੋ ਸਟ੍ਰੈਸ ਦੇ ਵਿੱਚ ਆ ਗਿਆ ਤਾਂ ਉਸ ਨੇ ਕੀ ਕਰਨਾਗਾ, ਤੁਹਾਡੀ ਬੱਕਰੀ ਨੇ ਉਹਦੇ ਨੱਕ ਚੋਂ ਪਾਣੀ ਆਊਗਾ, ਉਹਦੀਆਂ ਅੱਖਾਂ ਚੋਂ ਆਊਗਾ, ਉਹਦੇ ਮੂੰਹ ਚੋਂ ਪਾਣੀ ਡਿੱਗੂਗਾ, ਮੂੰਹ ਅੰਦਰੋਂ ਪੱਕ ਜਾਂਦਾ, ਹਲਕਾ ਬੁਖਾਰ ਹੋ ਜਾਂਦਾ ਤੇ ਦਸਤ ਲੱਗਦੇ ਆ, ਤੇ ਬਿਲਕੁਲ ਨੀਵੀਂ ਪਾ ਕੇ ਤੁਹਾਡਾ ਜਾਨਵਰ ਕੋਨੇ ਦੇ ਵਿੱਚ ਆ ਕੇ ਖੜ ਜਾਊਗਾ।
ਠੀਕ ਹੈ। ਹੂੰ ਹੂੰ ਹੂੰ। ਠੀਕ ਹੈ। ਮੂੰਹ ਪੱਕ ਜਾਂਦਾ। ਹੂੰ
ਜ਼ਿਆਦਾਤਰ ਜਿਹੜੀ ਇਹ ਬਿਮਾਰੀ ਹੈ ਕਿ ਛੋਟੇ ਬੱਚਿਆਂ 'ਚ ਵੱਧ ਆਉਂਦੀ ਆ। ਜਿਹੜੇ 6-7 ਮਹੀਨਿਆਂ ਦੇ, 5 ਮਹੀਨਿਆਂ ਦੇ ਬੱਚੇ ਹੁੰਦੇ ਆ, ਮੰਡੀਆਂ ਤੋਂ ਲਿਆਉਣੇ ਆ ਜਾਂ ਬਾਹਰੋਂ ਖਰੀਦ ਕੇ ਲਿਆਉਣੇ ਆ, ਤਾਂ ਉਹਨਾਂ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲਦਾ ਇਹ ਸਿੰਪਟਮ।
ਛੋਟੇ ਬੱਚਿਆਂ ਨੂੰ ਜ਼ਿਆਦਾ ਹੁੰਦੀ ਹੈ। ਹੂੰ ਹੂੰ ਠੀਕ ਹੈ।
ਕਿਉਂਕਿ ਇਹ ਰੋਗ ਵੀ ਇੱਕ ਖਤਰਨਾਕ ਹੈ, ਕਿਉਂਕਿ ਇਹ ਰੋਗ ਦੇ ਵਿੱਚ ਆ ਬੱਕਰੀ ਦਾ ਆਪਾਂ ਇਲਾਜ ਕਰ ਸਕਦੇ ਆ, ਪਰ ਜਿਹੜੀ ਬੱਕਰੀ ਨੂੰ ਇਹ ਰੋਗ ਹੋ ਗਿਆ ਤੁਹਾਡੀ ਨੂੰ, ਉਹ ਬੱਕਰੀ ਮੁੜ ਕੇ ਉਹਦੇ ਸਰੀਰ ਕਿਸੇ ਕੰਮ ਦਾ ਨਹੀਂ ਰਹਿੰਦਾ ਹੈਗਾ।
ਠੀਕ ਹੈ।
ਉਹ ਲੰਗਸ ਤੇ ਅਟੈਕ ਕਰਦੀ ਆ, ਬੱਕਰੀ ਦੇ ਫੇਫੜਿਆਂ ਨੂੰ ਬਲੌਕ ਕਰਦੀ ਆ, ਜਿਹਦੇ ਕਿ ਤੁਹਾਡਾ ਰੈਸਪੀਰੇਟਰੀ ਸਿਸਟਮ ਹੈ ਬੱਕਰੀ ਦਾ, ਸਾਰਾ ਸਾਹ ਲੈਣ ਦਾ ਪ੍ਰਕਿਰਿਆ ਉਹ ਸਾਰੀ ਖਰਾਬ ਹੋ ਜਾਂਦੀ ਹੈ।
ਹੂੰ ਹੂੰ ਠੀਕ ਹੈ।
ਐਂਟੀਬਾਇਓਟਿਕ ਲੱਗਦੇ ਆ, ਜਾਨਵਰ ਕਮਜ਼ੋਰ ਹੀ ਇੰਨਾ ਹੋ ਜਾਂਦਾ ਕਿ ਉਹਨੂੰ ਦੁਬਾਰਾ ਉਸ ਕੰਡੀਸ਼ਨ ਸਥਿਤੀ ਦੇ ਵਿੱਚ ਆਉਣ ਵਾਸਤੇ ਘੱਟੋ ਘੱਟ ਸਾਲ 6 ਮਹੀਨੇ ਦਾ ਟਾਈਮ ਲੱਗ ਜਾਂਦਾ।
ਹੂੰ
ਤੇ ਉਦੋਂ ਦੇਖੋ ਆਪਾਂ ਕਿੰਨਾ ਲਾਸ ਖਾ ਚੁੱਕੇ ਹਾਂ।
ਠੀਕ ਹੈ।
ਤਾਂ ET ਜਿਹੜੀ ਇਹ PPR ਦਾ ਰੋਗ ਹੁੰਦਾ, ਇਹ ਇੱਕ ਵਾਇਰਲ ਡਿਜ਼ੀਜ਼ ਹੈ।
PPR, ਠੀਕ ਹੈ।
ਅੱਜ ਤੁਹਾਡੀ ਇੱਕ ਬੱਕਰੀ ਨੂੰ ਤੁਹਾਨੂੰ ਤੁਹਾਡੇ ਮਾਲ ਦੇ ਵਿੱਚ ਹੋਰਾਂ ਨੂੰ ਵੀ ਹੋ ਜਾਊਗੀ।
ਉਹ ਸਾਰਿਆਂ ਨੂੰ ਹੋ ਜੂਗੀ। ਠੀਕ ਹੈ।
ਠੀਕ ਹੈ, ਇਹ ਗਾਂਹ ਦੀ ਗਾਂਹ ਫੈਲਦੀ ਹੈ ਹਵਾ ਦੇ ਸੰਪਰਕ ਦੇ ਵਿੱਚ ਆਉਣ ਨਾਲ।
ਇਹ ਦੋ ਹੀ ਬਾਈ ਵੈਕਸੀਨੇਸ਼ਨਾਂ ਜ਼ਰੂਰੀ ਨੇ?
ਦੋ ਨਹੀਂ ਹੈਗੀਆਂ, ਇੱਕ ਹੁੰਦੀ ਹੈ ਆਪਣੀ FMD, ਖੁਰਪਕਾ ਮੂੰਹ ਪਕਾ ਰੋਗ, ਤੇ ਚੌਥੀ ਹੁੰਦੀ ਹੈਗੀ Goat ਪੌਕਸ ਦੀ, ਜਿਹਨੂੰ ਆਪਾਂ ਕਹਿੰਦੇ ਆ, ਆਪਾਂ ਕਹਿੰਦੇ ਆ ਮਾਤਾ ਰੋਗ ਕਹਿੰਦੇ ਆ।
ਹੂੰ FMD, ਹਾਂ ਹਾਂ। Goat ਪੌਕਸ, ਇਹਦੇ ਬਾਰੇ ਤਾਂ ਮੈਨੂੰ ਲੱਗਦਾ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਨਾ ਬਾਈ।
ਹਾਂ, Goat ਪੌਕਸ ਵੀ ਹੁੰਦੀ ਹੈ ਵੀ ਉਹ ਬੱਕਰੇ, ਉਹ ਵੈਸੇ ਬਿਮਾਰੀ ਬਹੁਤ ਘੱਟ ਆਉਂਦੀ ਹੈ, ਪਰ ਆ ਵੀ ਜਾਂਦੀ ਹੈ।
ਹੂੰ ਠੀਕ ਹੈ।
ਠੀਕ ਹੈ, ਉਹਦੀ ਵੈਕਸੀਨ ਲੱਗਦੀ ਹੈ।
ਉਹਦੇ ਕੀ ਲੱਛਣ ਹੁੰਦੇ ਆ ਬਈ ਬਿਮਾਰੀ ਦੇ ਫਿਰ?
ਉਹ ਪੂਰੇ ਸਰੀਰ ਦੇ ਉੱਪਰ ਫਿੰਸੀਆਂ ਹੋ ਜਾਂਦੀਆਂ ਬੱਕਰੀ ਦੇ ਸਾਰੇ ਬੋਡੀ ਦੇ ਉੱਪਰ ਦਾਣੇ ਹੋ ਜਾਣਗੇ।
ਠੀਕ ਹੈ, ਠੀਕ ਹੈ। ਹੂੰ
ਉਹ ਜਿਹੜੀ ਵੀ ਬੱਕਰੀ ਪ੍ਰੈਗਨੈਂਟ ਹੋਊਗੀ, ਉਹਦਾ ਅਬੋਰਸ਼ਨ ਵੀ ਹੋ ਜਾਂਦਾ ਉਹਦੇ ਨਾਲ।
ਹੂੰ ਠੀਕ ਹੈ।
ਠੀਕ ਹੈ ਜੀ, ਇਹ ਚੀਜ਼ਾਂ ਵੈਕਸੀਨਾਂ, 4-5 ਵੈਕਸੀਨਾਂ ਹੁੰਦੀਆਂ ਨੇ।
ਇਹ ਚੀਜ਼ ਹੁੰਦੀ ਹੈ। ਹੂੰ
ਹੁਣ ਆਪਾਂ ਕਹਿੰਦੇ ਆ ਵੀ ਵੈਕਸੀਨ ਲਾਉਣੀ ਬੱਕਰੀ ਦੇ ਕਿਉਂ ਜ਼ਰੂਰੀ ਹੈ ਨਾ, ਵੀ ਜਦੋਂ ਜਿਹੜੀ ਤੁਹਾਡੀ ਗੱਭਣ ਬੱਕਰੀ ਆ, ਤੁਸੀਂ ਉਹਦੇ ਵੈਕਸੀਨ ਲਾਤੀ ਮੰਨ ਲਓ, ਤਾਂ ਉਹਦਾ ਜਿਹੜਾ ਵੈਕਸੀਨ ਦਾ ਅਸਰ ਹੈ ਉਹਦੇ ਬੱਚਿਆਂ ਤੇ ਹੀ ਪੈਣਾ।
ਹੂੰ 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 ਠੀਕ ਹੈ। ਜਿਹੜੀ ਗੱਭਣ ਬੱਕਰੀ ਆ।
ਤੁਹਾਡੇ ਫਾਰਮ ਦੇ ਵਿੱਚ ਜਿਹੜੇ ਬੱਚਿਆਂ 'ਚ ਬਿਮਾਰੀਆਂ ਹੈਗੀਆਂ, ਉਹ ਵੀ ਬਹੁਤ ਹੱਦ ਤੱਕ, ਮੈਂ ਕਹਿੰਦਾ ਸਾਡਾ ਇਹ ਪ੍ਰੈਕਟੀਕਲ ਤਜਰਬਾ ਹੈਗਾ, ਬਹੁਤ ਹੱਦ ਤੱਕ ਕੰਟਰੋਲ, ਤੁਹਾਡੇ ਬੱਚੇ ਬਿਮਾਰ ਹੀ ਨਹੀਂ ਹੁੰਦੇ, ਕਿਉਂਕਿ ਉਹਦੀ ਮਾਂ ਨੂੰ ਵੈਕਸੀਨ ਲੱਗੀ ਆ।
ਠੀਕ ਹੈ। ਹੂੰ
ਹੁਣ ਇਹਦੀ ਵੈਕਸੀਨ ਕਰਨ ਦੀ ਘੱਟੋ ਘੱਟ ਉਮਰ 3 ਮਹੀਨੇ ਹੁੰਦੀ ਆ, ਵੀ 3 ਮਹੀਨਿਆਂ ਤੋਂ ਉੱਪਰ ਦੀ ਉਮਰ ਦੇ ਬੱਚੇ ਦਾ ਵੈਕਸੀਨ ਲਾ ਸਕਦੇ ਆਪਾਂ।
ਠੀਕ ਹੈ।
ਜਿਵੇਂ PPR ਹੈ, ਇਹਦੀ ਵੈਕਸੀਨ 3 ਸਾਲਾਂ ਦੇ ਇੱਕ ਵਾਰੀ ਹੁੰਦੀ ਹੈ, ਖਰਚਾ ਕੁਝ ਵੀ ਨਹੀਂ ਹੈਗਾ।
ਹੂੰ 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 6 ਮਹੀਨੇ 'ਚ ਇੱਕ, ਸਾਲ 'ਚ ਇੱਕ ਵਾਰੀ ਹੁੰਦੀ ਆ।
FMD ਹੈ, ਇਹ 6 ਮਹੀਨੇ ਤੋਂ ਇੱਕ ਵਾਰੀ ਹੁੰਦੀ ਹੈ। Goat ਪੌਕਸ ਹੈ, ਸਾਲ ਤੋਂ ਇੱਕ ਵਾਰੀ ਹੁੰਦੀ ਹੈ। ਠੀਕ ਹੈ, ਕੁਝ ਵੀ ਖਰਚਾ ਨਹੀਂ ਹੈਗਾ।
ਇੱਕ ਬੱਕਰੀ ਤੇ ਕਿੰਨਾ ਖਰਚਾ ਆਉਂਦਾ ਬਾਈ ਫਿਰ
ਇੱਕ ਬੱਕਰੀ ਤੇ ਮੈਂ ਕਹਿੰਦਾ ਸਾਰਾ ਸਰਿੰਜਾਂ ਲਾ ਕੇ ਆਪਾਂ ਸਾਰਾ ਕੁਝ ਲਾ ਕੇ, ਮੈਂ ਕਹਿੰਦਾ 50 ਰੁਪਏ ਖਰਚਾ ਆਉਂਦਾ ਸਾਰੀਆਂ ਵੈਕਸੀਨਾਂ ਦਾ, ਸਾਰੀਆਂ ਵੈਕਸੀਨਾਂ ਲਾ ਕੇ, ਸਾਰੀਆਂ ਲਾ ਕੇ ਕੁਝ ਵੀ ਖਰਚਾ ਨਹੀਂ ਹੈਗਾ।
ਇੱਕ ਬੱਕਰੀ ਦਾ? ਅੱਛਾ, ਸਾਰੀਆਂ ਲਾ ਕੇ। ਠੀਕ ਹੈ।
ਪਰ ਲੇਕਿਨ ਆਪਾਂ ਜੇ ਪਰ ਲਾਉਂਦੇ ਅਣਗਹਿਲੀ ਕਰਦੇ ਤਾਂ ਇਹ ਨਹੀਂ ਪਤਾ ਪਰ ਜਾਨਵਰ 20,000 ਦਾ ਮਰਦਾ ਕਿ 25 ਦਾ ਕਿ 50 ਦਾ ਮਰਦਾ।
ਹੂੰ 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 ਵੀ ਸਾਲ ਦੇ ਵਿੱਚ 50 ਰੁਪਏ ਇੱਕ ਬੱਕਰੀ ਤੇ ਜੇ ਲਾਉਂਦਾ ਬੰਦਾ।
ਠੀਕ ਹੈ, ਇਹ ਨੁਕਸਾਨ ਹੈ। ਹਾਂ, ਹੁਣ ਉਹਦੇ ਵਿੱਚ ਕੀ ਵੈਕਸੀਨ ਦਾ ਅਸਰ ਬੱਚਿਆਂ 'ਚ ਕਿਵੇਂ ਆਉਂਦਾ ਗਾ?
ਹੂੰ
ਹੁਣ 3 ਮਹੀਨੇ ਦੀ ਉਮਰ ਕਿਉਂ ਰੱਖੀ ਗਈ ਨਿਸ਼ਚਿਤ ਕੀਤੀ ਕਿ ਬੱਕਰੇ ਨੂੰ ਛੋਟਾ ਹੁਣ ਜੰਮਦੇ ਬੱਚੇ ਨੂੰ ਵੈਕਸੀਨ ਲਾ ਸਕਦਾ? ਨਹੀਂ, ਕਿਉਂਕਿ ਜਦੋਂ ਬੱਕਰੀ ਦੇ ਵੈਕਸੀਨ ਲੱਗੀ ਆ, ਜਿਹੜਾ ਵੈਕਸੀਨ ਦਾ ਅਸਰ ਹੈ ਉਹ ਸਾਰਾ ਉਹਦਾ ਜਿਹੜਾ ਬੌਲੀ ਹੁੰਦੀ ਆ, ਕੋਲੇਸਟ੍ਰੋਲ ਨੂੰ ਦੁੱਧ ਕਹਿੰਦੇ ਆ, ਉਹਦੇ ਵਿੱਚ ਆਉਣਾ।
ਹੂੰ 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 ਉਹਦੇ ਵਿੱਚ ਆਉਣਾ।
ਜਦੋਂ ਬੱਕਰੀ ਸੂੰਦੀ ਆ, ਬੱਚੇ ਨੂੰ ਅੱਧੇ ਘੰਟੇ ਵਿੱਚ ਆਪਾਂ ਬੌਲੀ ਪਿਆਤੀ, ਦੁੱਧ ਪਿਆਤਾ, ਤਾਂ ਸਮਝੋ 3 ਮਹੀਨੇ ਉਹਦੇ PPR ਵੀ ਲੱਗ ਗਈ, ਉਹਦੇ ET ਲੱਗ ਗਈ, ਉਹਦੇ FMD ਲੱਗ ਗਈ, ਤੁਹਾਡਾ ਬੱਚਾ ਬਿਲਕੁਲ ਰੋਗ ਮੁਕਤ ਹੋ ਗਿਆ, ਕਿਉਂਕਿ ਕੋਲੇਸਟ੍ਰੋਲ ਦੀ ਸਾਰੀ ਤਾਕਤ ਹੁੰਦੀ ਹੈ।
ਹੂੰ ਠੀਕ ਹੈ। ਹੂੰ ਮਾਂ ਦੇ ਦੁੱਧ 'ਚ ਹੀ ਆ ਗਿਆ।
ਅਗਰ ਉਹਦੀ ਮਾਂ ਨੂੰ ਵੈਕਸੀਨ ਨਹੀਂ ਆਉਣਗੀਆਂ, ਕਦੇ ਤੁਹਾਡੀ ਬੱਕਰੀ ਦਾ ਅਬੋਰਸ਼ਨ ਹੋ ਗਿਆ, ਕਦੇ ਆਪਾਂ ਫਾਰਮ ਸਾਡੀਆਂ ਬੱਕਰੀਆਂ ਬੱਚੇ ਸਿੱਟ ਗਈਆਂ ਜੀ, ਆਪਾਂ ਪ੍ਰੋਪਰ ਟਾਈਮ ਸਿਰ ਡਿਵਰਮਿੰਗ ਨਹੀਂ ਕਰਦੇ, ਟਾਈਮ ਸਿਰ ਵੈਕਸੀਨ ਨਹੀਂ ਕਰਦੇ, ਤਾਂ ਇਹ ਦਿੱਕਤਾਂ ਤੁਹਾਨੂੰ ਆਉਣਗੀਆਂ ਆਉਣਗੀਆਂ।
ਹੂੰ ਹੂੰ ਠੀਕ ਹੈ।
ਤਾਂ ਇਹੀ ਇੱਕ ਸਾਇੰਟੀਫਿਕ ਫਾਰਮਿੰਗ ਦੇ ਤਰੀਕੇ ਹੁੰਦੇ ਆ ਕਿ ਵੈਕਸੀਨ ਪ੍ਰੋਪਰ ਆਪਣੇ ਜਾਨਵਰ ਨੂੰ ਰੱਖੋ, ਕਿਉਂਕਿ ਆਪਾਂ ਇੱਕ ਇਹ ਨਹੀਂ ਹੈਗਾ ਕਿ ਆਪਾਂ 10-15 ਬੱਕਰੀਆਂ ਦੀ ਗੱਲ ਅਲੱਗ ਹੁੰਦੀ, ਆਪਾਂ 100-200 ਬੱਕਰੀ ਦਾ ਫਾਰਮ ਕਰ ਰਹੇ ਹਾਂ।
ਹੂੰ ਹੂੰ
ਤਾਂ ਅੱਗੇ ਬੱਚੇ ਵੀ ਹੋਣੇ, ਹੁਣ ਬੱਕਰੀਆਂ ਸਾਡੀਆਂ ਸੂਣੀਆਂ, ਹੁਣ ਕ੍ਰਾਸ ਕਰਾਵਾਂਗੇ ਗਾਂਹ ਜਾ ਕੇ ਸੂਣਗੀਆਂ ਤੋਂ ਅੱਗੇ ਜਾ ਕੇ।
ਹੂੰ ਇਹ ਕਿਹੜੀ ਰੁੱਤ 'ਚ ਕ੍ਰਾਸ ਕਰਾਉਣੇ ਬਾਈ ਫਿਰ?
ਬਸ ਆ ਹੁਣ ਟਾਈਮ ਅੱਗੇ ਕਰਾਵਾਂਗੇ ਥੋੜ੍ਹੇ ਟਾਈਮ ਨੂੰ, ਬਸ ਅਗਲੇ ਮਹੀਨੇ ਜਾਂ ਆਹ ਮਹੀਨੇ ਦੇ ਅੱਧ ਤੋਂ ਬਾਅਦ, ਠੀਕ ਹੈ।
ਠੀਕ ਹੈ, ਅਗਲੇ। ਠੀਕ ਹੈ। ਹੂੰ
ਇਹ ਵੈਕਸੀਨ ਤੁਸੀਂ ਪ੍ਰੋਪਰ ਬੱਕਰੀਆਂ ਦੇ ਲਾਓ ਤੇ ਤੁਹਾਡੇ ਜਾਨਵਰ ਬਿਲਕੁਲ ਸਵਸਥ ਰਹਿਣਗੇ, ਕੋਈ ਸਮੱਸਿਆ ਨਹੀਂ 1% ਵੀ ਕਿਸੇ ਤਰੀਕੇ ਦੀ।
ਹੂੰ ਠੀਕ ਹੈ। ਜੇ ਬਾਈ ਤੁਸੀਂ ਸਾਲ ਦੇ ਵਿੱਚ 50 ਰੁਪਏ ਆਪਦੀ ਬੱਕਰੀ ਤੇ ਖਰਚ ਕਰਦੇ ਹੋ ਤਾਂ ਤੁਹਾਡੇ 100 ਵੀ ਹੋ ਜਾਂਦਾ ਨਾ।
100 ਲਾ ਲਓ, 100 ਵੀ ਕਰਦੇ ਹੋ ਤਾਂ।
ਚੱਲ ਵੀ ਤੁਹਾਡੇ ਬੱਚੇ ਵੀ ਤੰਦਰੁਸਤ ਰਹਿਣਗੇ ਬਾਈ, ਤੁਹਾਡੀਆਂ ਬੱਕਰੀਆਂ ਵੀ, ਤੇ ਫਾਰਮ ਆ ਜਿਹੜਾ ਉਹ ਵਾਧੇ 'ਚ ਜਾਊਗਾ, ਨਾ ਕਿ ਘਾਟੇ 'ਚ। ਠੀਕ ਆ ਬਾਈ ਸੰਦੀਪ, ਧੰਨਵਾਦ ਤੁਹਾਡਾ।
ਧੰਨਵਾਦ ਜੀ।